ਹਾਂਜੀ ਦੋਸਤੋ, ਨਮਸਕਾਰ। ਆਪਾਂ ਅੱਜ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ, ਕੁਦਰਤ। ਜੇ ਆਪਾਂ ਕੁਦਰਤ ਦੇ ਨਾਲ ਪਿਆਰ ਨਹੀਂ ਕਰਦੇ ਹੈਗੇ, ਸਾਰੇ ਲੋਕ ਨੇ ਜਿਹੜੇ ਘੱਟ ਕਰਦੇ ਆ ਕੁਦਰਤ ਨਾਲ ਛੇੜਛਾੜ ਜ਼ਿਆਦਾ ਕਰਦੇ ਆ। ਤੁਹਾਨੂੰ ਅੱਜ ਦਿਖਾਉਂਦੇ ਹਾਂ ਅਸੀਂ ਕੁਦਰਤ ਕਿਆ ਚੀਜ਼ ਬਣਾਈ ਹੈ ਪਰਮਾਤਮਾ ਨੇ। ਆਹ ਆਹ ਦੇਖੋ ਤੁਸੀਂ, ਦਿਖਿਆ ਇਹ ਕਿਸੇ ਦੀ ਲਾਈ ਨਹੀਂ ਹੋਈ, ਇਹਦੇ ਕਿਸੇ ਦੀ ਮੇਰੇ ਪੱਖ ਨਹੀਂ ਵੀ ਕਿਸੇ ਨੇ ਲਾਤੀ ਭਾਈ ਇਹ ਬੇਰੀ, ਪਰ ਇਹ ਆਪਾਂ ਨੂੰ ਦੇਖੋ ਕਿੰਨੇ ਵਧੀਆ ਬੇਰ ਫਲ ਦੇ ਰਹੀ ਹੈ। ਕੁਦਰਤ ਨੇ ਆਪਣੇ ਆਪ ਪੈਦਾ ਕੀਤੀ ਹੈ। ਅਸੀਂ ਉਰੇ ਦੀ ਜਾ ਰਹੇ ਸੀਗੇ, ਸੜਕ ਸੜਕ ਅਸੀਂ ਦੇਖਿਆ ਵੀ ਬੇਰ ਲੱਗ ਰਹੇ ਨੇ, ਚੱਲ ਖਾ ਲਈਏ। ਆਪਾਂ ਤੋੜ ਕੇ ਖਾ ਸਕਦੇ ਹਾਂ, ਡਲੇ ਵੀ ਮਾਰਦੇ ਹਾਂ ਇਹਨਾਂ ਦੇ, ਡੰਡੇ ਵੀ ਮਾਰਦੇ ਹਾਂ, ਪਰ ਇਹ ਕਦੇ ਨਹੀਂ ਕਹਿੰਦੀਆਂ ਵੀ ਸਾਡੇ ਡਲਾ ਨਾ ਮਾਰੋ, ਡੰਡਾ ਨਾ ਮਾਰੋ। ਆਪਾਂ ਫਲ ਤੋੜ ਕੇ ਇਹਨਾਂ ਦੇ ਖਾਂਦੇ ਹਾਂ। ਪਰ ਇੱਕ ਧਾਰਨਾ ਬਣੀ ਹੋਈ ਹੈ, ਤੁਹਾਡੇ ਤੋਂ ਇੱਕ ਕੁਐਸਚਨ ਪੁੱਛਣਾ ਚਾਹੁੰਦੇ ਹਾਂ, ਕਮੈਂਟ ਕਰਕੇ ਦੱਸਿਓ, ਇੱਧਰਲੀ ਕਮੈਂਟ ਕਰਕੇ ਦੱਸਿਓ ਵੀ ਬੇਰੀ ਕਹਿੰਦੇ ਬਈ ਘਰੇ ਲਾਣੀ ਨਹੀਂ ਚਾਹੀਦੀ, ਸੂਲਾਂ ਵਾਲਾ ਪੇਡਾ ਕੋਈ ਵੀ ਘਰੇ ਲਾਣਾ ਨਹੀਂ ਚਾਹੀਦਾ। ਹੁਣ ਜਿਵੇਂ ਮੈਂ, ਮੈਨੂੰ ਸ਼ੌਂਕ ਹੈ ਦਰਖਤ ਲਾਉਣ ਦਾ, ਮੈਂ ਘਰੇ ਬੇਰੀ ਲਾ ਰੱਖੀ ਹੈ, ਸੂਲ ਗੱਡ ਗਈ ਰੇ, ਮੈਂ ਘਰੇ ਬੇਰੀ ਲਾ ਰੱਖੀ ਹੈ ਅਤੇ ਸਾਰੇ ਮੈਨੂੰ ਆਂਢੀ ਗੁਆਂਢੀ ਕਹਿੰਦੇ ਇਹਨੂੰ ਪੱਟ ਦੇ ਭਾਈ, ਮਾੜੀ ਹੁੰਦੀ ਹੈ। ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਹੈ, ਕਮੈਂਟ ਕਰਕੇ ਦੱਸਿਓ ਵੀ ਜਦੋਂ ਆਪਾਂ ਖੇਤ ਦੇ ਵਿੱਚੋਂ ਆ ਬੇਰ ਤੋੜ ਕੇ ਖਾ ਸਕਦੇ ਹਾਂ, ਫਿਰ ਮਾੜੀ ਕਿਵੇਂ ਹੋ ਗਈ ਇਹ ਘਰੇ? ਸਾਰੇ ਕਹਿੰਦੇ ਨੇ ਮੇਰੇ 'ਤੇ ਪੂਰਾ ਪ੍ਰੈਸ਼ਰ ਪਾ ਰੱਖਿਆ ਵੀ ਪੱਟ ਦਿਓ ਇਹਨੂੰ ਭਾਈ ਬੇਰੀ ਨੂੰ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਅਸੀਂ ਬੇਰੀ ਪੱਟ ਦਈਏ ਕਿ ਰੱਖ ਲਈਏ, ਵੀ ਸੱਚੀ ਵਾਕਈ ਮਾੜੀ ਹੁੰਦੀ ਹੈ, ਵੀ ਘਰੇ ਬੇਰੀ ਮਾੜੀ ਹੁੰਦੀ ਹੈ, ਕੀ ਕਾਰਨ ਹੈ ਉਹਦਾ? ਸਾਰੇ ਦੋਸਤ ਮਿੱਤਰ ਸਿਆਣੇ ਨੇ ਜਿਹੜੇ ਆਪਣੇ ਕਮੈਂਟ ਕਰਕੇ ਸਾਨੂੰ ਦੱਸੋ। ਕੁਦਰਤ ਦੇ ਨਾਲ ਪਿਆਰ ਕਰੋ, ਵੱਧੋ ਵੱਧ ਆਪਦੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਫਲ ਵਾਲੇ ਬੂਟੇ ਲਾਓ, ਨਾਲੇ ਤਾਂ ਬੱਚੇ ਖਾ ਲੈਂਦੇ ਨੇ, ਨਾਲੇ ਆਪਾਂ ਆਪਦਾ ਤਾਜ਼ਾ ਫਲ ਤੋੜ ਕੇ ਖਾ ਸਕਦੇ ਹਾਂ। ਆਹ ਦੇਖੋ, ਸਾਨੂੰ ਕੁਦਰਤ ਨੇ ਬਹੁਤ ਤਕੜੀ ਚੀਜ਼ ਦਿੱਤੀ ਹੈ, ਅਸੀਂ ਇਹਦੇ ਨਾਲ ਬਹੁਤ ਪਿਆਰ ਕਰਦੇ ਹਾਂ ਕੁਦਰਤ ਨਾਲ, ਜਿੰਨਾ ਕੁ ਸਾਡਾ ਮਾਜਨ ਹੈ ਉਨਾ ਕੁ। ਸੋ ਸਾਰੇ ਦੋਸਤਾਂ ਦਾ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਬੇਰੀ ਹੈ ਜਿਹੜੀ ਘਰੇ ਲਾਣੀ ਚਾਹੀਦੀ ਹੈ ਕਿ ਨਾ ਲਾਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।